ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ Punjab Dairy Farming ਦੇ ਵਿੱਚ। ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਆ ਰਹੇ ਹਾਂ ਆਪਣੇ ਆਪ ਦੇ ਡੇਅਰੀ ਫਾਰਮ ਤੋਂ। ਜਿਵੇਂ ਤੁਸੀਂ ਦੇਖ ਹੀ ਰਹੇ ਆ ਸਾਹਮਣੇ ਆਪਣੇ ਫਾਰਮ ਦਾ ਜਿਹੜਾ ਸ਼ੈੱਡ ਆ, ਜ਼ਿਆਦਾ ਉੱਚਾ ਹੋਣ ਦੇ ਕਾਰਨ ਜਿਹੜੀ ਸਿੱਧੀ ਧੁੱਪ ਆ, ਫਰੰਟ ਤੇ ਦੋ ਪਸ਼ੂ ਖੜ੍ਹੇ ਆ, ਇੱਧਰਲੇ ਪਾਸੇ ਗਾਂ ਖੜ੍ਹੀ ਆ ਐਚ ਐਫ ਤੇ ਦੂਜੇ ਪਾਸੇ ਮੱਝ ਬੈਠੀ ਆ, ਇਹਨਾਂ ਦੇ ਉੱਪਰ ਆ ਕੇ ਡਾਇਰੈਕਟ ਪੈਂਦੀ ਸੀਗੀ ਧੁੱਪ ਤੇ ਪਿਛਲੇ ਪਸ਼ੂ ਆ ਜਿਹੜੇ ਧੁੱਪ ਤੋਂ ਸੇਫ ਰਹਿੰਦੇ ਸੀਗੇ। ਤੇ ਧੁੱਪ ਆ ਜਿਹੜੀ ਦਿਨੋਂ ਦਿਨ ਤੇਜ਼ ਹੋ ਰਹੀ ਆ। ਜਿੰਨੇ ਦਿਨ ਮਿਸਤਰੀ ਦਾ ਟਾਈਮ ਨਹੀਂ ਲੱਗਦਾ ਗਾ, ਉਨੇ ਦਿਨ ਟੈਂਪਰੇਰੀ ਧੁੱਪ ਤੋਂ ਬਚਾਉਣ ਦੇ ਲਈ ਹਰੀ ਚਾਦਰ ਲੈ ਕੇ ਆਂਦੀ ਆ ਆਪਾਂ ਸ਼ੈੱਡ ਦੇ ਅੱਗੇ ਲਮਕਾਉਣ ਨੂੰ। ਇਹਦੀ ਲੰਬਾਈ ਹੈਗੀ ਆ ਜੀ ਚਾਲੀ ਫੁੱਟ ਤੇ ਚੌੜਾਈ ਹੈਗੀ ਆ ਦਸ ਫੁੱਟ। ਜਿੱਥੇ ਆਪਾਂ ਸਿਆਲਾਂ 'ਚ ਪੱਲੜ ਲਮਕਾਏ ਸੀ ਜਿਨ੍ਹਾਂ ਕੁੰਡੀਆਂ ਦੇ ਨਾਲ, ਉਹਨਾਂ ਕੁੰਡੀਆਂ ਦੇ ਵਿੱਚ ਹੀ ਚਾਦਰ ਪਾਤੀ ਆ। ਇਹ ਗੋਲ ਗੋਲ ਕੁੰਡੇ ਲੱਗੇ ਹੋਏ ਆ ਇਹਦੇ ਵਿੱਚ ਵੀਰੇ, ਨਾਲੇ ਤਾਂ ਇਹ ਕੁੰਡੀ 'ਚ ਪੈ ਜਾਂਦੇ ਆ। ਬਾਕੀ ਜੇ ਇਹਦੀ ਚੌੜਾਈ ਵਧਾਉਣੀ ਵੀ ਹੋਵੇ, ਲੰਬਾਈ ਵਧਾਉਣੀ ਹੋਵੇ, ਇਹਨਾਂ ਕੁੰਡੀਆਂ ਦੇ ਵਿੱਚ ਹੀ ਐਡਜਸਟ ਹੋ ਜਾਂਦੀ ਹੈ ਹੋਰ ਚਾਦਰ, ਜਿੰਨੀ ਮਰਜ਼ੀ ਲੰਬਾਈ ਚੌੜਾਈ ਵਧਾ ਲਈਏ ਇਹਦੀ। ਚਾਦਰ ਪਾਉਣ ਤੋਂ ਬਾਅਦ ਤੁਸੀਂ ਵਿਊ ਦੇਖ ਸਕਦੇ ਆ, ਕਾਫੀ ਹੱਦ ਤੱਕ ਆ ਜਿਹੜੀ ਧੁੱਪ ਤੋਂ ਪ੍ਰੋਟੈਕਟ ਕਰ ਲਏ ਨੇ ਆਪਣੇ ਪਸ਼ੂਆਂ ਨੂੰ। ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ, ਜਦੋਂ ਅੱਗੇ ਜਾ ਕੇ ਆਪਾਂ ਸ਼ੈੱਡ ਦੇ ਵਿੱਚ ਖੜ੍ਹਦੇ ਵੀ ਆ ਤਾਂ ਇੱਕ ਮਹਿਸੂਸ ਹੁੰਦਾ ਜਿਹੜਾ ਪਹਿਲਾਂ ਟੈਂਪਰੇਚਰ ਸੀਗਾ ਉਹਦੇ ਨਾਲੋਂ ਕਾਫੀ ਟੈਂਪਰੇਚਰ ਡਾਊਨ ਆ ਗਿਆ। ਇੱਕ ਥੋੜ੍ਹੀ ਜਿਹੀ ਠੰਡੀ ਜਿਹੀ ਕਹਿ ਦਿੰਦੇ ਹੁੰਦੇ ਆ ਹਵਾ, ਹਰਾ ਰੰਗ ਹੋਣ ਦੇ ਕਾਰਨ ਉਹ ਚੀਜ਼ ਮਹਿਸੂਸ ਹੁੰਦੀ ਆ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੈੱਡ ਦੇ ਅੱਗੇ ਫਾਈਬਰ ਜਾਂ ਫਿਰ ਚਾਦਰਾਂ ਵਗੈਰਾ ਜੋ ਵੀ ਹੋਊਗਾ, ਆਉਣ ਵਾਲੇ ਦਿਨਾਂ ਦੇ ਵਿੱਚ ਅੱਗੇ ਲਵਾ ਦਾਂਗੇ ਆਪਾਂ। ਇੱਕ ਵਾਰੀ ਤੁਸੀਂ ਦੇਖ ਸਕਦੇ ਆ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਵੀਰੇ ਫੁਹਾਰੇ ਫੂਰੇ ਲਾਵਾਂਗੇ ਇੱਥੇ, ਉਹ ਵੀ ਤੁਹਾਨੂੰ ਦਿਖਾਵਾਂਗੇ ਕੀ ਰੇਟ ਮਿਲਦੇ ਆ। ਇਹ ਜਿਹੜੀ ਚਾਦਰ ਲਮਕਾਈ ਆਪਾਂ ਨੂੰ ਪਈ ਆ ਜੀ ਤਿੰਨ ਰੁਪਈਏ ਸਕੁਏਅਰ ਫੁੱਟ ਤੇ ਪੰਜ ਰੁਪਈਏ ਤੱਕ ਵੱਧ ਤੋਂ ਵੱਧ ਹੁੰਦੀ ਆ। ਆਪਾਂ ਤਾਂ ਟੈਂਪਰੇਰੀ ਕੰਮ ਲੈਣਾ ਸੀਗਾ ਤਾਂ ਕਰਕੇ ਤਿੰਨ ਰੁਪਈਏ ਵਾਲੀ ਲਈ ਆ। ਬਾਕੀ ਧੰਨਵਾਦ ਸਾਰੇ ਭਰਾ।